ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਮੇਰੇ ਕੋਲ ਲਫ਼ਜ਼ ਨਹੀਂ ਆ ਜਿਨ੍ਹਾਂ ਦੇ ਨਾਲ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਧੰਨਵਾਦ ਕਰ ਸਕਾਂ। ਮੇਰਾ ਉਹਨਾਂ ਦੇ ਚਰਨਾਂ ਦੇ ਵਿੱਚ ਸਿਰ ਮੈਂ ਨਤਮਸਤਕ ਕਰਦਾ ਹਾਂ ਵੀ ਉਸ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜਿਹੜਾ ਝੰਡਾ ਬੜੇ ਬਲੀਦਾਨ ਲੈ ਕੇ ਮਿਲਿਆ ਸੀਗਾ, ਸਾਬਤ ਕਰਤਾ ਕਿ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਕਿਸੇ ਦਾ ਲਿਹਾਜ਼ ਨਹੀਂ ਕਰਦੀ। ਜੇ ਮੈਂ ਗਲਤ ਹੁੰਦਾ, ਮੇਰੇ ਤੇ ਕਾਰਵਾਈ ਸੀ, ਜੇ ਕੋਈ ਹੋਰ ਗਲਤ ਆ, ਉਹਦੇ ਤੇ ਕਾਰਵਾਈ। ਤੇ ਉਹ ਸਾਰਾ ਇਨਸੀਡੈਂਟ ਜਿਹੜਾ ਉੱਦਣ ਸਟੋਰੇਜ ਵਾਲਾ ਦੇਖਦਿਆਂ, ਕਾਂਗਰਸ ਦੇ ਇਸ਼ਾਰੇ ਤੇ ਨੱਚਣ ਵਾਲੇ ਬੰਦਿਆਂ ਨੂੰ ਦੇਖਦਿਆਂ, ਉਹਨਾਂ ਨੇ ਇੱਥੋਂ ਦਾ ਕੋਈ ਨਿਰਮਲ ਸਿੰਘ ਮੰਡ ਜਿਹੜਾ ਉਹ ਸਾਰੇ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਹੱਥ ਜੋੜ ਕੇ ਪ੍ਰਣਾਮ ਕਰਦਾ, ਉਹਨਾਂ ਨੂੰ ਨਮਸਕਾਰ ਕਰਦਾ। ਮੇਰਾ ਸਿਰ 100-100 ਵਾਰੀ ਉਹਨਾਂ ਦੇ ਚਰਨਾਂ 'ਚ ਝੁਕਦਾ, ਜਿਨ੍ਹਾਂ ਨੇ ਬਿਲਕੁਲ ਤੱਕੜੀ ਫੜ ਕੇ ਇਨਸਾਫ ਕੀਤਾ ਵਾ। ਮੈਂ ਬਾਕੀ ਵੀ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਬੇਸ਼ੱਕ ਕੋਈ ਆਮ ਆਦਮੀ ਪਾਰਟੀ 'ਚ ਆ, ਕੋਈ ਕਾਂਗਰਸ 'ਚ ਆ, ਕੋਈ ਅਕਾਲੀ ਦਲ 'ਚ ਆ, ਕੋਈ BJP 'ਚ ਆ, ਕੋਈ BSP 'ਚ ਆ, ਕੋਈ ਕਿਸੇ ਹੋਰ ਪਾਰਟੀ 'ਚ ਆ, ਪਰ ਜੇ ਆਪਾਂ ਕਹਾਂਗੇ ਵੀ ਕਾਂਗਰਸ ਦੇ ਏਜੰਟ ਬਣਾਂਗੇ ਜਾਂ MLA Congress ਦੇ ਨੂੰ ਸੱਦ ਸੱਦ ਕੇ ਕਿਸਾਨ ਯੂਨੀਅਨ ਦੇ ਆਪਾਂ ਝੰਡੇ ਖੜਾਂਗੇ, ਤੇ ਫਿਰ ਮਜਬੂਰਨ ਸ਼ਿਕਾਇਤ ਕਰਨੀ ਪਊਗੀ, ਫਿਰ ਕਾਰਵਾਈ ਵੀ ਹੋਊਗੀ, ਕਿਉਂਕਿ ਕਿਸਾਨ ਯੂਨੀਅਨ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਭਾਵੇਂ ਉਹ ਕੋਈ ਸਰਪੰਚ ਹੋਵੇ, ਭਾਵੇਂ ਉਹ ਕੋਈ ਅਹੁਦੇਦਾਰ ਹੋਵੇ। ਮੈਂ ਫਿਰ ਇੱਕ ਵਾਰੀ ਧੰਨਵਾਦ ਕਰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਇਸ ਕਾਂਗਰਸ ਦੇ ਏਜੰਟ ਤੇ ਕਾਰਵਾਈ ਕਰਦਿਆਂ ਇਸ ਦੇ ਸਾਰੇ ਅਹੁਦੇ ਬਰਖਾਸਤ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਹੈਪੀ ਖੱਦਰ ਵੱਲੋਂ ਤੁਹਾਨੂੰ ਕਾਂਗਰਸ ਦਾ ਏਜੰਟ ਆਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬੇਬੁਨਿਆਦ ਇਹ ਜਿਹੜਾ ਲਾਇਆ ਗਿਆ ਵਾ, ਇਲਜ਼ਾਮ ਲਾਇਆ ਗਿਆ। ਮੈਂ ਆਪਣੇ ਹੈਪੀ ਖੱਦਰ ਵੀਰ ਜੀ ਨੂੰ ਗੱਲ ਕਹਿਣਾ ਚਾਹੁੰਦਾ ਕਿ ਵੀਰ ਮੇਰਿਆ, ਅਸੀਂ ਤੇ ਜਥੇਬੰਦਕ ਦੇ ਲੋਕ ਆ ਔਰ ਇਹਨਾਂ ਲੋਕਾਂ ਕਰਕੇ ਹੀ ਖੜ੍ਹੇ ਆ ਔਰ ਜਿਹੜਾ ਹੜ੍ਹ ਪੀੜਤਾਂ ਵਾਸਤੇ ਅਸੀਂ ਕੰਮ ਕਰ ਰਹੇ ਆ। ਵੀਰੇ, ਮੈਂ ਇੱਕ ਗੱਲ ਇਹਨੂੰ ਕਹਿਣੀ ਚਾਹੁੰਦਾ ਕਿ ਮੇਰਾ ਕੋਈ ਵੀ ਇਹੋ ਜਿਹੀ ਚੀਜ਼ ਸਬੂਤ ਕੱਢ ਕੇ ਦੇ ਦੇਵੇ ਕਿ ਮੈਂ ਏਜੰਟ ਵਾਂ ਉਹਨਾਂ ਦਾ, ਤੇ ਮੈਂ ਉਹਦਾ ਸਦਾ ਪਾਣੀ ਭਰੂੰਗਾ ਹੈਪੀ ਖੱਦਰ ਵੀਰ ਦਾ ਆਪਣੇ ਦਾ ਮੈਂ, ਕਿਉਂਕਿ ਵੇਖੋ ਸ਼ਬਦਾਵਲੀ ਉਹਨਾਂ ਵੀ ਮਾੜੀ ਨਹੀਂ ਵਰਤੀ, ਆਪਾਂ ਵੀ ਮਾੜਾ ਨਹੀਂ ਵਰਤਾਂਗੇ ਉਹਨਾਂ ਵਾਸਤੇ। ਜਿਹੜਾ ਇਹਨਾਂ ਨੇ ਕਿਹਾ ਕਿ ਏਜੰਟ ਵਾ ਜਾਂ ਜਥੇਬੰਦੀ ਨੇ ਕੱਢਿਆ ਆ, ਵੇਖੋ ਜਥੇਬੰਦੀ ਦਾ ਵਿਧਾਨ ਜੋ ਚੱਲਦਾ ਹੈ, ਉਹਨਾਂ ਵਿਧਾਨ ਰੱਖੇ ਆਪਣੇ ਕਿ ਜਿਹੜੇ ਸਿਆਸੀ ਲੋਕ ਉਹਨਾਂ ਨੂੰ ਆਪਾਂ ਨਹੀਂ ਬੁਲਾ ਸਕਦੇ ਆਪਣੇ। ਉਹ ਮੇਰੇ ਕੋਲ ਗਲਤੀ ਹੋਈ, ਮੈਂ ਬੁਲਾਇਆ ਕਿਉਂਕਿ ਉੱਥੇ ਉਹ ਪਹੁੰਚ ਗਏ। ਅਸੀਂ ਨਾ ਤੇ ਸੱਦਿਆ ਉਹਨਾਂ ਨੂੰ, ਖਹਿਰਾ ਸਾਹਿਬ ਆਪ ਉੱਥੇ ਪਹੁੰਚੇ, ਉਹ ਆਣ ਕੇ ਮਗਰ ਬੈਠੇ ਸੀਗੇ ਤੇ ਮੈਂ ਕਿਸੇ ਨਾਲ ਕੋਈ ਸਲਾਹ ਨਹੀਂ ਕੀਤੀ ਤੇ ਮੈਂ ਆਪਣੇ ਆਪ ਹੀ ਜਿਹੜਾ ਉਹਨਾਂ ਨੂੰ ਟਾਈਮ ਦੇ ਦਿੱਤਾ। ਉਹਦੇ ਵਿੱਚ ਮੈਨੂੰ ਟਾਰਗੇਟ ਕਰਕੇ ਮੇਰੀ ਜਥੇਬੰਦੀ ਨੇ ਸਸਪੈਂਡ ਕੀਤਾ ਗਿਆ ਮੈਨੂੰ। ਮੈਨੂੰ ਜਥੇਬੰਦੀ ਚੋਂ ਕੱਢਿਆ ਨਹੀਂ। ਪਹਿਲੇ ਤੇ ਇਹ ਵੀ ਭੁਲੇਖਾ ਉਹਦਾ ਮੈਂ ਕੱਢ ਦਿੰਦਾ ਮੈਂ ਆਪਣੇ ਵੀਰ ਦਾ, ਕਿਉਂਕਿ ਇੱਕ ਵਿਧਾਨ ਹੁੰਦਾ ਆ ਸਾਡੀ ਜਥੇਬੰਦੀਆਂ ਦਾ, ਉਹ ਵਿਧਾਨ ਦੇ ਉਲਟ ਮੈਂ ਜਿਹੜਾ ਕਰ ਬੈਠਾ, ਮੇਰੇ ਆਪਣੀ ਗਲਤੀ ਆ, ਉਹਦੀ ਸਜ਼ਾ ਮੈਨੂੰ ਭੁਗਤਣੀ ਪਈ ਆ। ਬਾਕੀ ਜਿਹੜਾ ਮੈਨੂੰ ਜਥੇਬੰਦੀ ਚੋਂ ਕੱਢਣ ਦੀ ਗੱਲ ਕੀਤੀ ਗਈ, ਮੈਨੂੰ ਕੱਢਿਆ ਨਹੀਂ ਗਿਆ। ਮੈਂ ਜਥੇਬੰਦੀ ਦੇ ਵਿੱਚ ਆ ਔਰ ਵਿੱਚ ਹੀ ਕੰਮ ਕਰਾਂਗਾ ਅਜੇ, ਬਾਕੀ ਫੇਰ ਵੇਖਾਂਗੇ। ਬਾਕੀ ਮੈਂ ਆਪਣੇ ਵੀਰ ਨੂੰ ਫੇਰ ਕਹਿਣਾ ਚਾਹੁੰਦਾ ਕਿ ਕਦੀ ਮੈਂ ਨਾ ਏਜੰਟ ਕਾਂਗਰਸ ਦਾ, ਨਾ ਅਕਾਲੀਆਂ ਦਾ, ਨਾ ਮੈਂ ਆਪ ਦਾ, ਮੈਂ ਆਪਣੇ ਘਰ ਦਾ ਆਪ ਏਜੰਟ ਵਾਂ। ਨਾ ਮੈਂ ਕਦੀ ਕਿਸੇ ਦੀ ਧੌਂਸ ਝੱਲੀ ਆ, ਨਾ ਮੈਂ ਝੱਲਣੀ ਆ, ਨਾ ਮੈਂ ਕਿਸੇ ਦੇ ਥੱਲੇ ਲੱਗਾ ਕਦੀ ਜ਼ਿੰਦਗੀ 'ਚ, ਨਾ ਮੈਂ ਲੱਗਣਾ ਆ। ਇਸ ਕਰਕੇ ਬੇਨਤੀ ਆ ਵੀਰ ਮੇਰਿਆ, ਇਹ ਏਜੰਟ ਜੁੰਟ ਕਹਿਣਾ ਛੱਡ, ਤੇਰਾ ਆਪਣਾ ਕੰਮ ਤੂੰ ਆਪਣਾ ਕਰ। ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਆ, ਇਸੇ ਤਰ੍ਹਾਂ ਹੀ ਖੜ੍ਹੇ ਰਵਾਂਗੇ।